ਪਿੰਡ ਟੈਂਡੀ ਵਾਲਾ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਟੈਂਡੀ ਵਾਲਾ ਲਾਸਟ। ਇਹਦਾ ਤੁਹਾਨੂੰ ਮੈਂ ਇਹਨੂੰ ਦਿਖਾਵਾਂ, ਤੁਸੀਂ ਦੇਖੋ ਕਿੰਨੀ ਜ਼ਮੀਨ ਰੁੜ ਗਈ ਆ। ਇਹ ਸਾਰੀ ਜ਼ਮੀਨ ਸੀਗੀ ਤੇ ਆ ਲੋਕ ਜਿਹੜੇ ਖੜੇ ਆ, ਇਹ ਵੀ ਆਪਦੀਆਂ ਜ਼ਮੀਨਾਂ ਨੂੰ ਦੇਖਣ ਆਏ ਆ ਤੇ ਦਰਿਆ ਨੇ ਪੂਰਾ ਜਿਹੜਾ ਪਾੜ ਪਾਤਾ ਮਾਲਕੀ ਜ਼ਮੀਨਾਂ ਇਹਨਾਂ ਦੀਆਂ ਦੇ ਵਿੱਚ। ਇਹ ਜਿਹੜੀ ਬੇੜੀ ਇਹ ਕਿਹਨੇ ਦਿੱਤੀ ਸੀ?
ਇਹ ਸਲਮਾਨ ਖ਼ਾਨ ਨੇ ਦਿੱਤੀ ਸੀ।
ਸਲਮਾਨ ਖ਼ਾਨ ਨੇ?
ਹਾਂਜੀ।
ਉਹ ਆਪ ਆਏ?
ਨਹੀਂ, ਆਪ ਨਹੀਂ ਆਏ, ਉਹਨਾਂ ਦੇ ਦੂਸਰੇ ਆਏ ਆ ਛੋਟੇ ਵਰਕਰ, ਉਹਨਾਂ ਨੇ ਦਿੱਤੀ ਆ।
ਅੱਛਾ। ਹਾਂ, ਇਹ ਹੁਣ ਪਿੰਡ ਨੂੰ ਪੱਕੀ ਆ?
ਹਾਂਜੀ ਹਾਂਜੀ, ਇਹ ਪੱਕੀ ਦਿੱਤੀ ਆ।
ਅੱਛਾ, ਸੋ ਇਹ ਇਹ ਜਿਹੜੀ ਬੇੜੀ ਆ, ਇਹ ਆਪਣੇ ਜਿਹੜੇ ਅਦਾਕਾਰ ਸਲਮਾਨ ਖ਼ਾਨ ਆ, ਉਹਨਾਂ ਨੇ ਟੈਂਡੀ ਵਾਲੇ ਪਿੰਡ ਨੂੰ ਦਿੱਤੀ ਸੀ। ਇਹਦੇ ਨਾਲ ਸੁੱਖ ਹੈਗਾ, ਫਾਇਦਾ ਹੈ ਤੁਹਾਨੂੰ?
ਹਾਂਜੀ ਹਾਂਜੀ, ਸੌਖੇ ਬਹੁਤ ਸੌਖੇ।
ਹੂੰ
ਹੋਣਾ ਰੋਟੀ ਲੈ ਕੇ ਜਾ ਰਹੇ ਪਾਰ, ਰੇਤਾ ਪੈ ਗਿਆ ਹੈ।
ਅੱਛਾ।
ਜੇਸੀਬੀ ਲਾਈਆਂ ਹੋਈਆਂ ਆ।
ਅੱਛਾ।
ਤੇ
ਪਰ ਬੇੜਾ ਹੋਰ ਕੋਈ ਬੜ ਕੇ ਬੇੜਾ ਹੈਗਾ ਲੱਕੜ ਦਾ?
ਹਾਂਜੀ ਹਾਂਜੀ, ਬੇੜਾ ਹੈਗਾ।
ਨਹੀਂ, ਉਹ ਚੱਲਦਾ ਹੈ ਕਿ ਡੁੱਬ ਗਿਆ?
ਡੁੱਬਿਆ ਪਿਆ ਉਹ ਸਾਹਮਣੇ।
ਅੱਛਾ ਅੱਛਾ। ਤੇ ਇਹ ਹੁਣ ਇਹ ਬੇੜੀ ਚੱਲਦੀ ਦਿਨ ਪਰ ਰਾਤ?
ਹਾਂਜੀ ਹਾਂਜੀ, ਇਹੀ ਚੱਲਦੀ ਹੈ।
ਆਮ ਲੋਕ ਆਪੇ ਚਲਾ ਕੇ ਲੈ ਜਾਂਦੇ?
ਹਾਂਜੀ ਹਾਂਜੀ, ਆਪੇ ਲੈ ਜਾਂਦੇ ਆ।
ਤੇ ਕੀ ਕਹੇਗਾ ਸਲਮਾਨ ਖ਼ਾਨ ਨੂੰ?
ਅਸੀਂ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਬੇੜੀ ਦਿੱਤੀ ਹੈ।
ਅੱਛਾ।
ਹਾਂਜੀ ਹਾਂਜੀ।
ਤੇ ਉਹਨਾਂ ਨੂੰ ਕਹਿ ਫਿਰ ਇੱਥੇ ਆ ਕੇ ਇੱਕ ਵਾਰ ਮਿਲ ਵੀ ਜਾਣ ਤੁਹਾਨੂੰ।
ਮਿਲ ਜਾਣ ਤਾਂ ਉਸ ਤੋਂ ਬਹੁਤ ਵਧੀਆ, ਅਸੀਂ ਉਹਨਾਂ ਦਾ ਹੋਰ ਵੀ ਸ਼ੁਕਰਗੁਜ਼ਾਰ ਕਰਾਂਗੇ ਮੌਕੇ 'ਤੇ ਆ ਕੇ।
ਸੋ ਬਿਲਕੁਲ ਜੀ, ਸਾਡੇ ਜਿਹੜੇ ਅਦਾਕਾਰ ਸਲਮਾਨ ਖ਼ਾਨ ਆ, ਉਹਨਾਂ ਨੇ ਬੇੜੀ ਦਿੱਤੀ ਸੀ ਤੇ ਪਿੰਡ ਵਾਲੇ ਬਿਲਕੁਲ ਧੰਨਵਾਦ ਕਰਦੇ ਆ। ਇਹ ਹੜ੍ਹਾਂ ਦੇ ਦੌਰਾਨ ਦਿੱਤੀ ਸੀ ਤੇ ਹੁਣ ਵੀ ਜਿਹੜੀ ਅ, ਬੇੜੀ ਆ, ਇਹ ਕਿਸ਼ਤੀ ਆ, ਇਹਨੂੰ ਲੋਕ ਜਿਹੜੇ ਆਰ-ਪਾਰ ਜਾਣ ਵਾਸਤੇ ਵਰਤ ਰਹੇ ਆ।